ਗੁਰਦਾਸਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਪਾਈ ਹੈ। ਉਹਨਾਂ ਦੋਸ਼ ਲਾਇਆ ਕਿ ਪਨਸਪ ਦੇ ਵਾਈਸ ਚੇਅਰਮੈਨ ਬਲਵੀਰ ਸਿੰਘ ਪੰਨੂ ਨੇ ਪਿੰਡ ਫਤਿਹਗੜ੍ਹ ਚੂੜੀਆਂ ਦੇ ਕਚਹਿਰੀ ਅਹਿਮਦ ਖਾਨ ਵਿੱਚ ਵੋਟਰਾਂ ਨੂੰ ਪ੍ਰਭਾਵਿਤ ਕੀਤਾ। ਬਲਵੀਰ ਜ਼ਬਰਦਸਤੀ ਬੂਥ ਨੰਬਰ ਇੱਕ ਸੌ ਇਕੱਤੀ ਵਿੱਚ ਦਾਖਲ ਹੋ ਗਏ। ਇੱਥੇ ਉਸਨੇ ਪਾਰਟੀ ਦੇ ਹੋਰ ਵਰਕਰਾਂ ਨੂੰ ਧਮਕਾਇਆ। ਉਹਨਾਂ ਕਿਹਾ, ਬਲਵੀਰ ਖਿਲਾਫ ਕੇਸ ਦਰਜ ਕਰਕੇ ਉਸ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ।
ਉਹ ਪੰਜ ਸੌ ਮੀਟਰ ਦੇ ਘੇਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ ਪੰਜ ਸੌ ਮੀਟਰ ਦੇ ਘੇਰੇ ਦੇ ਅੰਦਰ ਨਹੀਂ ਖੜਾ ਹੋਊਗਾ।
ਹਾਂਜੀ ਹਾਂਜੀ, ਬੋਲੋ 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 ਬੋਲੋ।
ਪੰਜ ਸੌ ਮੀਟਰ ਦੇ ਹਰ ਇੱਕ ਪਾਰਟੀ ਦਾ।
ਤੁਸੀਂ ਤੁ- ਤੁਸੀਂ ਕਿਉਂ ਆਏ ਜੀ ਅੰਦਰ?
ਮੈਂ ਪਾਰਟੀ ਦਾ ਨੁਮਾਇੰਦਾ, ਮੈਂ ਆਪਣੇ
ਤੁਸੀਂ ਕੈਂਡੀਡੇਟ ਥੋੜਾ
ਤੁਹਾਡੇ ਨੁਮਾਇੰਦਾ
ਬੰਦਿਆਂ ਨੂੰ ਮਿਲਣ ਆਇਆ, ਮੈਂ ਪਾਰਟੀ ਦੇ ਨੁਮਾਇੰਦਿਆਂ ਨੂੰ ਮਿਲਣ।
ਜਿਹਾ, ਤੁਸੀਂ ਅੰਦਰ ਆ ਕੇ ਆ ਕੇ ਧਮ ਧਮਕਾਉਣ ਡਏ ਜੇ। ਤੁਸੀਂ ਅੱਜ ਕੰਪੇਨਿੰਗ ਕਰ ਰਹੇ ਜੇ?
ਉਹ ਮੇਰਾ ਵੀਰ, ਮੇਰੀ ਗੱਲ ਸੁਣ, ਮੈਂ ਪਾਰਟੀ ਦਾ ਨੁਮਾਇੰਦਾ ਵਾਂ, ਮੈਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਤੁਸੀਂ ਤੁਸੀਂ ਕੰਪੇਨਿੰਗ ਕਰ ਰਹੇ ਜੇ? ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਨੁਮਾਇੰਦਾ ਥੋੜੀ ਇਸ ਤਰ੍ਹਾਂ ਕਹਿ ਸਕਦਾ।
ਮੈਂ ਇਕੱਲੇ ਇਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ ਮੈਂ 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 ਕਮੇਟੀ ਨਹੀਂ ਕਰ ਰਿਹਾ।
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਂ ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ, ਮੈਨੂੰ ਕਾਨੂੰਨ ਪਤਾ, ਮੈਨੂੰ ਕਾਨੂੰਨ ਪਤਾ ਹੈ, ਮੈਨੂੰ ਨਹੀਂ ਦੱਸਣਾ, ਮੈਨੂੰ ਕਾਨੂੰਨ ਪਤਾ ਹੈ ਇਹਦੇ,
ਹਾਂ, ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ। ਜੇ ਤੁਹਾਨੂੰ ਪਤਾ ਹੈ ਤੇ ਪਤਾ ਤੇ ਫੋਲੋ ਕਰੋ, ਫੋਲੋ ਕਰੋ ਰੂਲ ਜੇ ਪਤਾ ਹੈ ਤੇ।
ਸਾਨੂੰ ਵੀ ਪਤਾ ਵਾ, ਸਾਨੂੰ ਵੀ ਪਤਾ, ਸਾਨੂੰ ਵੀ ਪਤਾ।
ਮੈਨੂੰ ਪਤਾ ਹੈ, ਸਭ ਪਤਾ ਕਾਨੂੰਨ ਮੈਨੂੰ।
ਚਲੋ ਠੀਕ ਠੀਕ ਹੈ,
ਆ ਤੇਰੀ ਵੀਡੀਓ ਨਾ
ਹਾਂ,
ਠੀਕ ਹੈ, ਇੱਥੇ ਹੀ ਰਹੋ, ਇੱਥੇ
ਕੋਈ ਪੰਜ ਸੌ ਮੀਟਰ ਦੇ ਘੇਰੇ ਤੋਂ ਬਾਹਰ ਵਾਓ।
ਸਾਡੇ ਵੀ ਬੱਚੇ ਐਡਵੋਕੇਟ ਨੇ,
ਹੀ ਰਹੋ, ਜਾਇਓ ਨਾ, ਇੱਥੇ
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ,
ਆਹੋ, ਸਾਡੇ ਵੀ ਬੱਚੇ ਸਾਡੇ ਵੀ ਆ,
ਇੱਥੇ ਹੀ ਖੜੇ ਰਹੋ।
ਮੇਰੇ ਵੀਰ,
ਤੁਸੀਂ ਆਹੋ ਬੂਥ ਭੁਗਤਾ ਲਓ, ਬਾਕੀ ਸ਼ਹਿਰ ਤੋਂ ਰਹਿਣ ਦਿਓ।
ਅਸੀਂ ਵੀ ਐਡਵੋਕੇਟ ਹੀ ਆ।
ਉਹ ਇਹੋ ਭੁਗਤਾ ਲਓ, ਤੁਸੀਂ ਆਹੋ ਭੁਗਤਾ ਲਓ, ਤੁਸੀਂ ਇਹੋ ਹੀ ਭੁਗਤਾ ਲਓ।
ਮੈਂ ਸਾਰਿਆਂ ਦੇ ਜਾਣਾ ਵਾ, ਮੈਂ ਸਾਰਿਆਂ ਦੇ ਟੇਬਲਾਂ ਤੇ ਜਾਣਾ, ਮੈਂ ਜ਼ਿਆਦਾ ਜਾਣਾ।
ਸਾਡੇ ਵੀ ਮਾਮੇ ਆਈਜੀ ਰਿਟਾਇਰ ਹੋਏ ਆ, ਅਸੀਂ ਐਵੇਂ ਨਹੀਂ ਗੇ ਬੈਠੇ,
ਉਹ ਤੂੰ ਤੇਰਾ ਬੰਦਾ
ਕੋਈ ਗੱਲ ਨਹੀਂ, ਇੱਥੇ ਹੀ ਭੁਗਤਾ ਲਓ।
ਅਸੀਂ ਆਈਜੀ ਸਾਡੇ ਮਾਮੇ ਆਈਜੀ ਰਿਟਾਇਰ ਹੋਏ, ਅਸੀਂ ਐਵੇਂ ਤਾਂ ਨਹੀਂ ਗੇ।
ਉਹ ਚੁੱਪ ਕਰ।
ਹਾਂ, ਨਹੀਂ ਵੋਟ
ਠੀਕ ਆ।
ਹਾਂ, ਸਾਡੇ ਮਾਮੇ ਆਈਜੀ ਰਿਟਾਇਰ ਨੇ।
ਆਈ ਜੀ ਰਿਟਾਇਰ ਆ ਤੇ ਫਿਰ ਕੀ ਹੋ ਗਿਆ? ਤੂੰ ਆਈ ਜੀ ਰਿਟਾਇਰ ਆ ਤੇ
ਹਾਂ,
ਹੋਏਗਾ।
ਕੋਈ ਨਹੀਂ, ਕੋਈ ਨਹੀਂ।
ਉਹ ਮੇਰਾ ਵੀਰ ਥੋੜਾ ਜਿਹਾ ਕਾਮਨ ਸੈਂਸ ਨਾਲ।
ਯਾਰ, ਤੁਸੀਂ ਐਮਐਲਏ ਦੇ ਕੈਂਡੀਡੇਟ ਜੇ, ਤੁਸੀਂ ਕਿਸੇ ਹਿਸਾਬ ਕਿਸੇ ਉਹ ਉਹ ਰੁਤਬੇ ਦੇ ਹਿਸਾਬ ਨਾਲ ਰਹੋ।
ਹਾਂ, ਮੇਰਾ ਸਟੈਂਡਰਡ, ਮੈਂ ਹਰ ਇੱਕ ਪਿੰਡ 'ਚ ਜਿੱਥੇ ਮੁਸ਼ਕਲ ਆਉਂਦੀ ਆ, ਮੇਰੇ ਇਧਰ
ਤੁਸੀਂ ਪਿੰਡਾਂ ਜਾ ਕੇ ਕੀ ਕਰ ਰਹੇ ਜੇ? ਬੂਥਾਂ ਤੇ ਆ ਕੇ ਜਿੱਥੇ ਜਾ- ਇੱਥੇ ਕੋਈ ਕਿਸੇ ਨੂੰ ਕੁਝ ਕਹਿ ਰਿਹਾ? ਹਾਂ।
ਬਾਹਰ ਕੱਢਿਆ ਕਿ ਨਹੀਂ?
ਆਹ ਤੈਨੂੰ ਤੈਨੂੰ ਮੈਂ ਕੱਢਿਆ,
ਕਿੰਨੇ ਕੱਢਿਆ ਬਾਹਰ?
ਇੱਥੇ ਤਿੰਨ, ਇੱਥੇ ਤਿੰਨ।
ਇਹ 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 ਭੋਜਨ ਮੈਂ ਅੱਜ ਏਜੰਟ ਆ, ਮੈਂ ਕਿੱਥੇ ਦਿਖਾਇਆ ਉਹਨੂੰ?
ਤੂੰ ਕੌਣ ਬਾਹਰ? ਪੋਲਿੰਗ ਏਜੰਟ ਹੈ?
ਭਰਿਆ ਨੇ,
ਦਿਖਾਏ ਫਾਰਮ ਕਿੱਥੇ ਆ? ਦਿਖਾ, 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 ਦਿਖਾ ਫਾਰਮ ਬਣਾਇਓ ਅੰਦਰੋਂ ਵੀ।
ਇਧਰ ਆ, ਉਹ ਲਿਆ ਫਾਰਮ ਅੰਦਰ ਜਾ, ਲਿਆ ਫੜ, ਜਾ ਲਿਆ, ਲਿਆ ਫਾਰਮ ਫੜ ਕੇ ਜਾ।
ਐਟ ਏ ਟਾਈਮ ਇੱਕ ਹੀ ਬਹਿ ਸਕਦਾ।
ਐ ਇੱਥੇ, ਇੱਥੇ ਰਿਓ। ਆ ਤੁਸੀਂ ਇੱਧਰ ਬਣਾਓ ਵੀਡੀਓ। ਦਿਖਾ ਕਿਹੜਾ ਫਾਰਮ ਹੈ, ਦਿਖਾ, ਦਿਖਾ। ਗਾਂਹ ਹੋ, ਗਾਂਹ ਹੋ। ਇਹਦਾ ਫਾਰਮ ਕੱਢੋ ਇਹਦਾ। ਨਹੀਂ, ਇਹਦਾ ਕਿਹੜਾ ਵਾ?
ਤੇਰਾ
ਹਾਂ, ਤੇ ਇਹਦਾ ਅ, ਦੋ ਭਰੇ ਇਹਨੂੰ।
ਸੰਜੀਵ ਕੁਮਾਰ। ਆਹੋ, ਇਹਨਾਂ ਦੀ ਗੁੱਡੀ ਬੈਠੀ ਸੀ ਨਾ।
ਨਹੀਂ ਨਹੀਂ, ਉਹ ਤੀਜਾ ਭਰਿਆ ਇਹਦਾ ਮੁੰਡੇ ਦਾ, ਇੱਕ ਦਾ ਹੋਰ ਦਾ।
ਨਹੀਂ, ਬਣ ਤੇ ਨਾਲ ਹੀ ਆ, ਨਾਲ ਹੋਣੇ ਤੁਸੀਂ ਦੇਖੋ।
ਇਹਨੂੰ ਕੋ ਸਾਈਨਰ ਲਾਏ ਮਾੜੇ ਜਿਹੇ ਇੱਥੇ, ਇੱਥੇ ਸਾਈਨਰ ਲਾ।
ਥੱਲੇ ਸਾਈਨ ਕਰ ਮੇਰਾ।
ਆ ਲਾ, ਕਰ ਸਾਈਨ ਇੱਥੇ, ਕਰੇ ਕਰੇ ਆ ਕਰ ਕਰ ਕਰ, ਇੱਧਰ ਇੱਕ ਮਿੰਟ, ਇੱਧਰ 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 ਆ।
ਇੱਥੇ ਨਹੀਂ ਆਓ ਕਰਾਂਗਾ ਮੈਂ ਤੁਹਾਨੂੰ ਲਿਆਉਣਾ ਮੈਂ।
ਇੱਕ ਮਿੰਟ,
ਸੀ ਵੇਲੇ।
ਦਿਖਾਓ ਫਾਰਮ। ਇੱਕ ਮਿੰਟ ਜੈਦੀ, ਖਲੋ ਜਾ, ਖਲੋ ਜਾ ਇੱਕ ਮਿੰਟ।
Bureau report, Ludhiana live.